ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਕੀਕਣ ਆਖਾਂ ਮੈਂ ਔਰਤ। ਨਾ ਮੈਂ ਉੱਗੀ, ਨਾ ਮੈਂ ਜਨਮੀ, ਨਾ ਪਿੰਡੇ ਨੂੰ ਰੂਹ ਮਿਲੀ, ਨਾ ਕਿਸੇ ਨੇ ਸਾਕ ਰਚਾਇਆ, ਨਾ ਕਿਸੇ ਨੂੰ ਮੈਂ ਜਾਣ ਸਕੀ। ਨਾ ਕੋਈ ਮੇਰੇ ਅੰਗੀਂ ਬੈਠਾ, ਨਾ ਕਿਸੇ ਮੇਰੀ ਬਾਤ ਸੁਣੀ। ਨਿੱਕੀ ਸਾਂ, ਨਿੱਕੀ ਸਾਂ ਤਾਂ ਪੱਥਰ ਸੱਦ ਦਿੰਦੀ, ਵੱਡੀ ਹੋਈ ਕਮਜ਼ਾਤ। ਘਰ ਦੇ ਬੂਹੇ ਕਿੱਲੇ ਹੋ ਗਏ, ਡੰਗਰ ਮੇਰੀ ਔਕਾਤ। ਅੰਗਾਂ ਨੂੰ ਪੁਚਕਾਰਨ ਲੋਕੀਂ, ਅੰਗਾਂ ਨੂੰ ਹੀ ਪੂਜਦੇ ਨੇ। ਅੰਗਾਂ 'ਚੋਂ ਹੀ ਦੇਹ ਪਵਾ ਕੇ ਅੰਗਾਂ ਨੂੰ ਹੀ ਫੂਕਦੇ ਨੇ। ਅੰਗ ਜੋ ਸ੍ਰਿਸ਼ਟੀ ਉਪਜਾਕ, ਰੱਬ ਜਿੰਨੇ ਕਿਉਂ ਨਾ ਪਾਕ। ਮੈਂ ਰੂੜੀ, ਮੇਰੇ ਕਦਰ ਨਾ ਕੋਈ, ਕੱਖਾਂ ਜਿਉਂ ਮੇਰੀ ਔਕਾਤ। ਮੂੰਹ ਮੇਰੇ ਦੀਆਂ ਬਾਤਾਂ ਨੂੰ, ਮੇਰੀ ਮਾਂ ਦੇ ਜਜ਼ਬਾਤਾਂ ਨੂੰ, ਦਾਦੀ ਦੇ ਘੁੰਡ ਦੀਆਂ ਸ਼ਰਮਾਂ ਨੂੰ, ਮੇਰੀ ਗੁੱਡੀ ਦੇ ਮੱਥੇ ਦੇ ਕਰਮਾਂ ਨੂੰ, ਕੌਣ ਬੇਜੋੜ ਵਿਆਹ ਕੇ ਖਾ ਗਿਆ। ਮੇਰਾ ਜੀਣਾ, ਮੇਰੇ ਹਾਸੇ, ਮੇਰੀ ਹਕੀਕਤ ਹਸਤੀ, ਕੁਝ ਵੀ ਨਹੀਂ, ਬਸ ਹੰਝੂ ਜੇਡ ਔਕਾਤ। ਸਿਵਿਆਂ ਤੱਕ ਦਾ ਸਫ਼ਰ ਮੇਰਾ, ਚਾਵਾਂ ਦਾ ਏ ਟਿਕਟ ਭਾੜਾ। ਪੁੱਜਣਾ ਤੇ ਹੈ ਵੇ ਦੇਹੀ ਸਰਾਪੀ, ਕਿਸੇ ਅੱਗੇ ਕਿਉਂ ਕਰਾਂ ਮੈਂ ਹਾੜਾ। ਮੇਰੇ ਕਰਮੀਂ ਮੇਰੀ ਬਦਨਾਮੀ, ਬਣ ਜਾਵੇ ਮੇਰੀ ਸ਼ੋਹਰਤ। ਤੁਸੀਂ ਦੱਸੋ, ਤੁਸੀਂ ਦੱਸੋ, ਕੀਕਣ ਆਖਾਂ ਮੈਂ ਔਰਤ, ਕੀਕਣ ਆਖਾਂ ਮੈਂ ਔਰਤ। ਧੰਨਵਾਦ।